ਲੋਕ ਸਭਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੌਹਲ ਦੇ ਪਿੰਡ ਵਾਸੀਆਂ ਅਤੇ ਨੌਜਵਾਨਾਂ ਵੱਲੋਂ ਪਿੰਡ ਵਡਾਲਾ ਜੌਹਲ ਵਿਖੇ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ 'ਚ। ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਵਡਾਲਾ ਜੌਹਲ ਵਿਖੇ ਹਰਦੇਵ ਸਿੰਘ ਬੱਬੂ ਦੋਦੀ ਵੱਲੋਂ ਆਪਣੇ ਸਾਥੀਆਂ ਸਮੇਤ ਕਾਫੀ ਭਾਰੀ ਇਕੱਠ ਕੀਤਾ ਗਿਆ। ਹਰਦੇਵ ਸਿੰਘ ਬੱਬੂ ਦੀ ਅਗਵਾਈ ਵਿੱਚ ਵਡਾਲਾ ਜੌਹਲ ਵਿਖੇ ਘਰ ਘਰ ਜਾ ਕੇ ਅਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਅਤੇ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਪਿੰਡ ਵਡਾਲਾ ਜੌਹਲ ਦੇ ਲੋਕਾਂ ਨੇ ਚੋਣ ਪ੍ਰਚਾਰ ਕੀਤਾ ਗਿਆ ਅਤੇ ਯਕੀਨ ਦਿਵਾਇਆ ਕਿ ਭਾਈ ਲੀਡ ਹਲਕਾ ਜੰਡਿਆਲਾ ਗੁਰੂ ਵਿੱਚੋਂ ਜਿੱਤ ਪ੍ਰਾਪਤ ਕਰਨਗੇ ਅਤੇ ਮੌਕੇ ਤੇ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੀ ਕੀਤੀ ਅਪੀਲ। ਇਸ ਮੌਕੇ ਤੇ ਨਾਲ ਸਤਨਾਮ ਸਿੰਘ ਥਿੰਦ, ਦਲਜੀਤ ਸਿੰਘ ਵਡਾਲਾ, ਜਗਤਾਰ ਸਿੰਘ ਜੱਗਾ, ਮੰਗਲ ਸਿੰਘ, ਸਵਰਨ ਸਿੰਘ ਭਾਟੀਆ, ਪ੍ਰਭਜੀਤ ਸਿੰਘ ਜੌਹਲ, ਬਲਜਿੰਦਰ ਸਿੰਘ ਥਾਣੇਦਾਰ, ਯਾਦਵਿੰਦਰ ਸਿੰਘ, ਚੰਦਬੀਰ ਸਿੰਘ, ਅਮਰੀਕ ਸਿੰਘ, ਸਤਨਾਮ ਸਿੰਘ ਸੱਤਾ, ਮਨਿੰਦਰ ਸਿੰਘ ਸਾਹ, ਧਰਮਿੰਦਰ ਸਿੰਘ, ਬਾਬਾ ਚਮਕੌਰ ਸਿੰਘ, ਸੁਖਵਿੰਦਰ ਸਿੰਘ ਮੰਗਾ ਹੋਰ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਆਪਣੀ ਰੈਲੀ ਕੱਢੀ ਜਾ ਰਹੀ ਹੈ ਅੰਮ੍ਰਿਤਪਾਲ ਹੱਕ 'ਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਇਦਾਂ ਵਾ ਕਿ ਅੰਮ੍ਰਿਤਪਾਲ ਜੇ ਉੱਠਿਆ ਵਾ ਤੇ ਉਹਨੇ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ। ਲੋਕਾਂ ਦੇ ਬੱਚੇ ਨਸ਼ੇੜੀ ਜਿਹੜੇ, ਉਹਨਾਂ ਨੂੰ ਉਹਨੇ ਨਸ਼ਿਆਂ ਤੋਂ ਹਟਾ ਕੇ ਅੰਮ੍ਰਿਤ ਸੰਚਾਰ 'ਚ ਪਾਇਆ, ਅਹ ਖਾਲਸਾ ਵੀ ਰਾਹ ਬਣਾਈਆਂ। ਉਹ ਤੋਂ ਸਾਡੀਆਂ ਸਰਕਾਰਾਂ ਨੂੰ ਪਤਾ ਨਹੀਂ ਕੀ ਦੁੱਖ ਹੋਇਆ। ਸਾਡੀਆਂ ਸਰਕਾਰਾਂ ਚਾਹੁੰਦੀਆਂ ਵੀ ਇਹਨਾਂ ਦੇ ਨਿਆਣੇ ਜਿਹੜੇ ਆ, ਜਿਹੜੇ ਅਨਪੜ੍ਹ ਉਹ ਨਸ਼ਿਆਂ 'ਚ ਲੱਗ ਜਾਣ, ਜਿਹੜੇ ਪੜ੍ਹੇ ਲਿਖੇ ਉਹ ਬਾਹਰ ਚੱਲ ਜਾਣਗੇ ਤੇ ਅਸੀਂ ਉਹਨਾਂ ਤੇ ਰਾਜ ਕਰੀ ਜਾਈਏ। ਹੁਣ ਮਤਲਬ ਦੁਨੀਆ ਨੂੰ ਜਾਗਰੂਕ ਕੀਤਾ ਉਹਨੇ, ਤੇ ਜੇ ਉਹ ਜਾਗਰੂਕ ਕਰਨ ਡਿਆ ਸੀ ਤੇ ਉਹਨੂੰ ਐਨ ਐਸ ਏ ਲਾ ਕੇ ਤੇ ਡਿਬਰੂ ਜੇਲ੍ਹ 'ਚ ਭੇਜਤਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹਦਾ ਕਸੂਰ ਕੀ ਸੀ? ਨਾ ਉਹ ਤੇ ਕੋਈ ਕਤਲ ਦਾ ਪਰਚਾ, ਨਾ ਉਹ ਤੇ ਕੋਈ ਦੇਸ਼ ਧਰੋਹ ਦਾ ਪਰਚਾ, ਨਾ ਉਹ ਤੇ ਕੋਈ ਨਜਾਇਜ਼ ਹਥਿਆਰਾਂ ਦਾ ਪਰਚਾ। ਕਾਹਦਾ ਕਰਕੇ ਉਹਨੂੰ ਮਤਲਬ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਤਾ? ਜੇ ਫਰਜ਼ ਕਰ ਲਓ ਉਹ ਤੇ ਕੋਈ ਇਹਨਾਂ ਨੇ ਇਹਨਾਂ ਮਤਲਬ ਸਰਕਾਰਾਂ ਨੂੰ ਕੋਈ ਹੈਗੀ ਹੀ ਰੰਜਿਸ਼, ਤੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ, ਪੱਟੀ ਜੇਲ੍ਹ ਹੀ, ਗੁਰਦਾਸਪੁਰ ਜੇਲ੍ਹ ਆ, ਅੰਮ੍ਰਿਤਸਰ ਜੇਲ੍ਹ ਆ, ਗੋਇੰਦਵਾਲ ਸਾਹਿਬ ਜੇਲ੍ਹ ਆ, ਇੱਥੇ ਪਹੁੰਚਾਉਣ ਦੇ। ਚਲੋ ਲੋਕ ਲੋਕਾਂ ਨੇ ਇਸੇ ਕਰਕੇ ਜਿਹੜੀ ਬੇਨਿਆਈ ਹੁੰਦੀ ਆ ਨਾ ਸਿੱਖਾਂ ਦੇ ਨਾਲ, ਉਹਦਾ ਕਰਕੇ ਹੀ ਮਤਲਬ ਲੋਕਾਂ ਨੇ ਲਹਿਰ ਬਣਾ ਲਈ ਆ ਵੀ ਅਸੀਂ ਆਪਣੇ ਉਹਦਾ ਸਿੱਖ ਆਗੂ ਆ ਉਹਨੂੰ ਜੇਲ੍ਹ ਤੋਂ ਬਾਹਰ ਕੱਢੀਏ। ਹੁਣ ਉਹ ਮੰਤਰੀ ਬਾਜੇਖਾਨੇ ਵਾਲਾ ਸੀ, ਉਹ ਵਿਚਾਰਾ ਆਪਣਾ ਰੋਟੀ ਪਾਣੀ ਚਲਾਉਂਦਾ ਸੀ, ਪੇਜ ਬਣਾਇਆ ਸੀ ਉਹਨੇ, ਤੇ ਉਹਨੂੰ ਵੀ ਵਿਚਾਰੇ ਨੂੰ ਦੱਸੋ ਉਹ ਕਿਤੇ ਟੈਰਰਿਸਟ ਸੀ ਕੀ ਸੀ? ਉਹਨੇ ਦੇਸ਼ ਧਰੋਹ ਕੀਤਾ ਸੀ ਕੋਈ? ਇਹ ਸਾਡੀਆਂ ਸਰਕਾਰਾਂ ਦਾ ਕਰਕੇ ਅੱਜ ਆ ਜਿਹੜੀਆਂ ਲਹਿਰਾਂ ਉੱਠੀਆਂ, ਸਾਡੀਆਂ ਸਰਕਾਰਾਂ ਦਾ ਕਰਕੇ ਉੱਠੀਆਂ ਵਾ। ਨਹੀਂ ਤੇ ਅਸੀਂ ਤੱਕੜੀ ਨੂੰ, ਪੰਜੇ ਨੂੰ, ਝਾੜੂ ਨੂੰ ਅਸੀਂ ਵੋਟਾਂ ਪਾਉਂਦੇ ਹੀ ਰਹੇ ਸਾਰੇ। ਸਤਾਰਾਂ ਸਾਲਾਂ ਤੋਂ ਇਹਨਾਂ ਨੂੰ ਵੋਟਾਂ ਪਾਉਂਦੇ ਰਹੇ ਹਾਂ। ਅਸੀਂ ਵੀ ਨਲੀਆਂ ਗਾ- ਨਾਲੀਆਂ ਗਲੀਆਂ 'ਚ ਹੀ ਉਲਝੇ ਪਏ ਹਾਂ ਤੇ ਬਸ ਹੁਣ ਇਹੀ ਆ।
ਤੇ ਸਰ, ਇੱਕ ਇੱਕ ਕੁਐਸਚਨ ਆ ਆਖਰੀ ਤੇ ਜਿੱਦਾਂ ਦੂਜੀ ਪਾਰਟੀ ਅਹ, ਕ- ਦੋਸ਼ ਲਾਉਂਦੇ ਆ ਵੀ ਅੰਮ੍ਰਿਤਪਾਲ ਜੀ ਵਿਕਾ- ਵਿਕਾਸ ਨਹੀਂ ਕਰ ਸਕਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਅੰਮ੍ਰਿਤਪਾਲ ਨੂੰ ਜ- ਅਜੇ ਦਾ ਵਿਕਾਸ ਕਰਨ ਲਈ ਜੇਲ੍ਹ 'ਚ ਭੇਜਿਆ ਉਹਨੂੰ। ਵਿਕਾਸ ਉਹ ਬਾਹਰ ਆਊਗਾ। ਇਹਨਾਂ ਨੇ ਵਿਕਾਸ ਦੇ ਨਾਂ ਤੇ ਵੋਟਾਂ ਲਈਆਂ ਨਾ ਵੀ ਅਸੀਂ ਵਿਕਾਸ ਕਰਾਂਗੇ, ਅਸੀਂ ਆਹ ਕਰਾਂਗੇ। ਚਲੋ ਸਰਕਾਰਾਂ ਦੇ ਕੰਮ ਆ, ਅਸੀਂ ਸਰਕਾਰਾਂ ਆਪਣੇ ਕੋਲੋਂ ਪੈਸਾ ਨਹੀਂ ਲਾਉਂਦੀਆਂ। ਅਸੀਂ ਜਦੋਂ ਸਵੇਰ ਤੋਂ ਉੱਠਦੇ ਹਾਂ, ਟੈਕਸ ਦਿੰਦੇ ਹਾਂ, ਸਾਡੇ ਪੈਸੇ ਸਰਕਾਰਾਂ ਲਾਉਂਦੀਆਂ ਵਾ। ਉਹ ਵੀ ਮਤਲਬ ਜਿਹੜੀਆਂ ਹੋਣ ਵਾਲੀਆਂ ਸਰਕਾਰਾਂ ਵਾ, ਉਹ ਸਾਡੇ ਪੈਸੇ ਖਰਾਬ ਹੀ ਕਰਨ ਡਈਆਂ। ਅਸੀਂ ਵੇਖਣ ਡਏ ਪੈਸੇ ਖਰਾਬ ਹੀ ਕਰਨ ਡਈਆਂ ਵਾ। ਇਹ ਕਰਕੇ ਅਸੀਂ ਚਾਹੁੰਦੇ ਅਸੀਂ ਬਦਲਾਅ ਦੇ ਨਾਂ ਤੇ ਤੀਜੀ ਪਾਰਟੀ ਲਿਆਂਦੀ ਸੀ, ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ, ਪਰ ਬਦਲਾਅ ਕੋਈ ਸਾਨੂੰ ਏਡਾ ਜਾਪਿਆ ਨਹੀਂ। ਸਾਡੇ ਮਤਲਬ ਸਿੱਖ ਮੁੰਡਿਆਂ ਦੇ ਤੇ ਉਹੀ ਅਤਿਆਚਾਰ ਹੁੰਦੇ ਰਹੇ। ਇਸੇ ਕਰਕੇ ਅਸੀਂ ਮਤਲਬ ਹੁਣ ਇਹ ਵੇਖੋ ਲਹਿਰ ਆ, ਪਿੰਡ ਵਡਾਲਾ ਜੌਹਲ ਦੀ ਲਹਿਰ ਆ, ਵੇਖ ਲਓ ਵੀ ਲੋਕਾਂ ਦਾ ਉਤਸ਼ਾਹ, ਛੋਟੇ ਛੋਟੇ ਬੱਚੇ ਪ੍ਰਚਾਰ ਕਰਨ ਡਏ ਆ, ਬਜ਼ੁਰਗ ਬੈਠੇ ਪ੍ਰਚਾਰ ਕਰਨ ਡਏ, ਜਵਾਨ ਤੇ ਤੁਰੇ ਹੀ ਆ। ਇਹੋ ਹੀ ਬਸ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।